ਛੱਪੜਦੇ ਹੋਏ ਨਜਾਇਜ਼ ਕਬਜ਼ਾ ਕਰਨ ਲੋਕਾਂ ਦੇ ਘਰਾਂ ਵਿੱਚ ਵੜ ਜਾਂਦਾ ਸੀ ਗੰਦਾ ਪਾਣੀ ਮਹਿਲਾ ਸਰਪੰਚ ਨੇ ਕਬਜ਼ੇ ਛੁੜਵਾ ਕੇ ਕਰਵਾਈ ਛੱਪੜ ਦੀ ਸਫਾਈ ਲੋਕ ਕਹਿੰਦੇ 55 ਸਾਲ ਬਾਅਦ ਮਿਲਿਆ ਗੰਦੇ ਪਾਣੀ ਤੋਂ ਛੁਟਕਾਰਾ ਪਿੰਡ ਗੁਰਦਾਸ ਗੁਰਦਾਸ ਮੰਗਲ ਦੀ ਸਰਪੰਚ ਸਰਬਜੀਤ ਕੌਰ ਨੇ ਪਿੰਡ ਵਾਸੀਆਂ ਦੇ ਵਿਕਾਸ ਕਰ ਜਾਂਦੇ ਨਾਲ-ਨਾਲ ਪਿੰਡ ਦੇ ਛੱਪੜ ਦੀ ਸਫਾਈ ਕਰਵਾ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਣੀ ਦੇ ਨਿਕਾਸ ਨੂੰ ਛੁੱਜਦਾ ਬਣਾ ਦਿੱਤਾ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਸਾਥ ਦਿੱਤਾ ਅ ਮੌਕੇ ਸਿਰ ਬਹੁਤ ਸਾਰੇ ਲੋਕ ਚਾਹ ਪਾਣੀ ਤੇ ਲੰਗਰ ਦੀ ਸੇਵਾ ਵੀ ਕਰਦੇ ਨਜ਼ਰ ਆਏ ਪਿੰਡ ਦੇ ਬਹੁਤ ਸਾਰੇ ਲੋਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਛੱਪੜ ਕਰੀਬ 50 ਤੋਂ 55 ਸਾਲ ਤੋਂ ਬਿਲਕੁਲ ਸਾਫ਼ ਨਹੀਂ ਕਰਵਾਇਆ ਗਿਆ ਤੇ ਨਾ ਹੀ ਇਹਨੇ ਇਹਦੇ ਵੱਲ ਧਿਆਨ ਦਿੱਤਾ ਗਿਆ ਜਿੱਥੇ ਜਿੱਥੇ ਪਾਣੀ ਤੇ ਗਾਰ ਬੂਟੀ ਬਹੁਤ ਜ਼ਿਆਦਾ ਜਮ ਜਮਾ ਹੋ ਚੁੱਕੀ ਸੀ ਪਰ ਹੁਣ ਇਸ ਨੂੰ ਸਾਫ਼ ਕਰਵਾ ਕੇ ਸਰਪੰਚ ਨੇ ਪਿੰਡ ਦੇ ਗੁੱਟੋ ਦਾ ਹਵਾਹੀ ਘੱਟੀ ਉੱਥੇ ਹੀ ਜਦੋਂ ਪਿੰਡ ਦੀ ਸਰਪੰਚ ਸਰਬਜੀਤ ਕੌਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਛੱਪੜ ਹੀ ਛੱਪੜ ਦੀ ਸਪਾਈ ਹੀ ਨਹੀਂ ਬਲਕਿ 7 ਤੋਂ 8 ਫੁੱਟ ਡੂੰਗਾ ਕਰਵਾਇਆ ਹੈ ਤੇ ਬਹੁਤ ਜ਼ਿਆਦਾ ਖੁੱਲਾ ਵੀ ਕਰਵਾਇਆ ਤੇ ਮਲੀਆਂ ਹੋਈਆਂ ਥਾਵਾਂ ਨੂੰ ਵੀ ਆਪਣੇ ਕਬਜ਼ੇ ਵਿੱਚ ਲੈ ਕੇ ਉਸ ਜਗ੍ਹਾ ਦੇ ਉੱਤੇ ਗਾਰ ਲਗਾਈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਤੇ ਬਹੁਤ ਵਧੀਆ ਤਰੀਕੇ ਨਾਲ ਕੂੜਾ ਸੁੱਟਣ ਵਾਲੇ ਡੰਕ ਵੀ ਬਣਾਇਆ ਜਾਵੇਗਾ ਸਰਬਜੀਤ ਕੌਰ ਪਿੰਡ ਗੁਰਦਾਸਨਗਲ ਦੀ ਮੌਜੂਦਾ ਸਰਪੰਚ ਤੇ ਅੱਜ ਜੋ ਅਸੀਂ ਆ ਛੱਪੜਾਂ ਦੀ ਸਫਾਈ ਕਰਵਾ ਰਹੇ ਆ ਇਹ ਪਿਛਲੇ 50 ਸਾਲ ਤੋਂ ਸਬਦਾ ਕਹਿਣਾ ਹੈ ਮੇਰੇ ਨਾਲ ਖੜੇ ਨੇ ਕਿ ਇਹ ਹੋਈ ਨਹੀਂ ਸੀ ਹੈਗੀ ਤੇ ਅੱਜ ਸਾਨੂੰ ਇਹ 3-4 ਦਿਨ ਹੋ ਗਏ ਲੱਗਿਆ ਨੂੰ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗਿਆ ਸੀ ਇਸੇ ਮੱਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ ਤੇ ਅੱਜ ਇਹ ਜਿਹੜਾ ਛੱਪੜ ਦਾ ਸੀ ਜਿਹੜਾ ਪਾਈ ਹੀ ਕੰਸਰਨ ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਇਆ ਜਾ ਰਹੀ ਆ ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕ੍ਰੈਪਸ਼ਨ ਨੂੰ ਰੋਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਟੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ ਕਿਉਂਕਿ ਜਿੱਥੇ ਵੀ ਸ਼ਾਮਲਾਟ ਜਗ੍ਹਾ ਸੀ ਇਸ ਪਿੰਡ ਦੀ 18-20 ਕਿੱਲੇ ਜ਼ਮੀਨ ਆ ਸ਼ਾਮਲਾਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀ ਇਹ ਵੀ ਸ਼ਾਮਲਾਟ ਜਗ੍ਹਾ ਆ ਜਿਹੜੀ 11 ਕਨਾਲ ਤੇ 4 ਮੱਲੇ ਬਣਦੀ ਆ ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ ਔਰ ਆਸੀਂ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਨਹੀਂ ਪੱਕੀ ਕੀਤੀ ਜਾਵੇ ਇਹਨਾਂ ਨੂੰ ਸਫਾਈ ਕਰਾਈ ਜਾਵੇ ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ ਤੇ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ ਔਰ ਸਾਨੂੰ ਵੀ ਇਸ ਗੱਲ ਦੀ ਲੋਕਾਂ ਨੂੰ ਵੀ ਬਹੁਤ ਖੁਸ਼ੀ ਆ ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ ਔਰ ਇਹ ਅੱਜ 3 ਦਿਨ ਹੋ ਗਏ ਆ ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ ਤੇ ਤੁਸੀਂ ਦੱਸੋ ਇੱਥੋਂ ਹੀ ਡੇਂਗੂ ਔਰ ਲੋਕਾਂ ਨੂੰ ਟਾਈਫਾਇਡ ਬੁਖਾਰ ਔਰ ਜਦੋਂ ਸਾਡੇ ਇਹੀ ਸਾਡੇ ਘਰਾਂ ਦੇ ਆਲੇ-ਦੁਆਲੇ ਇਹੀ ਗੰਦਗੀ ਰਹੂਗੀ ਤੇ ਫਿਰ ਅਸੀਂ ਆਪਣੇ ਆਪ ਦੇ ਵਾਤਾਵਰਨ ਨੂੰ ਸ਼ੁੱਧ ਕਿੱਦਾਂ ਰੱਖ ਸਕਦੇ ਆ ਤੇ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਆ ਇਸ ਵੇਲੇ 7 ਵਜੇ ਮਸ਼ੀਨ ਲੱਗਦੀ ਆ ਔਰ ਰਾਤ ਨੂੰ 8-9 ਵਜੇ ਜਿਹੜੀ ਆ ਉਹ ਮਸ਼ੀਨ ਲੱਗੀ ਰਹਿੰਦੀ ਆ ਔਰ ਬਹੁਤ ਜ਼ਿਆਦਾ ਇਹ ਜਿਹੜਾ ਖਰਾਬ ਸੀਗਾ ਪਾਣੀ ਜਿਹੜਾ ਬੈਕ ਮੋੜਨ ਲੱਗ ਗਿਆ ਹਰ ਛੱਪੜ ਦਾ 3-4 ਛੱਪੜ ਨੇ ਇੱਕ ਤਾਂ ਪੂਰੀ ਤਰ੍ਹਾਂ ਪੂਰ ਲਿਆ ਗਿਆ ਇੱਕ ਗੋਰੇਗਾ ਛੱਪੜ ਆ ਜਿਹੜਾ ਸੀ ਮੜੀਆਂ ਵਾਲੀ ਬੈਕ ਸਾਈਡ ਤੇ ਸਾਡੇ ਘਰਾਂ ਲੱਗੇ ਉਹ ਵੀ ਸਾਢੇ 8 ਕਿੱਲੇ ਦਾ ਛੱਪੜ ਆ ਇੱਕ ਸਾਢੇ 6 ਕਿੱਲੇ ਦਾ ਛੱਪੜ ਆ ਜਿਹੜਾ ਕਿਲਾ ਸਾਧ ਦੀ ਬੈਕ ਸਾਈਡ ਤੇ ਤੇ ਨਾਲ ਹੀ ਆ ਔਰ ਇਹ ਸਾਰੇ ਜਿਹੜੇ ਆ ਓਵਰਫਲੋ ਹੋ ਚੁੱਕੇ ਆ ਕਿਉਂਕਿ 50 ਸਾਲ ਤੋਂ ਇੱਕ ਵੀ ਬੰਦਾ ਦੱਸ ਦੇ ਕਿ ਜੇ ਛੱਪੜਾਂ ਦੀ ਸਫਾਈ ਔਰ ਕਾਗਤੀ ਜਿਹੜੀ ਸਫਾਈ ਆ ਉਹ ਇਹਦੀ ਹਰ ਵਾਰੀ ਚੜੀ ਹੋਈ ਆ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਲੇਕਿਨ ਜਿਹੜੀ origignal ਸਫਾਈ ਆ ਉਹ ਅੱਜ ਪਹਿਲੀ ਵਾਰ ਹੋਈ ਆ ਕੂੜਾ ਵੀ ਇਹਦੇ ਵਿੱਚੇ ਹੀ ਸੁੱਟਿਆ ਜਾਂਦਾ ਸੀ ਆ ਦੇਖੋ ਕੂੜੇ ਦਾ ਵੀ ਤੁਸੀਂ ਦੇਖ ਰਹੇ ਹੋ ਉਹਦਾ ਵੀ ਮੈਂ ਬੈਕ ਸਾਈਡ ਤੋਂ ਕਬਜ਼ਾ ਲੈ ਕੇ ਔਰ ਇਹਦੇ ਚਾਰਜ ਫਿਰ ਇੱਕ ਲਹਿਰ ਬਣੇਗੀ ਔਰ ਉਹਦੇ ਉੱਤੇ ਟਾਈਲਾਂ ਲੱਗਣਗੀਆਂ ਦਰਖਤ ਲੱਗਣਗੇ ਫਲਾਂ ਵਾਲੇ ਬੂਟੇ ਲੱਗਣਗੇ ਤਾਂ ਕਿ ਇੱਥੇ ਲਾਈਟਾਂ ਲਗਾਵਾਂਗੇ ਕਿ ਲੋਕਾਂ ਨੂੰ ਥਿਹੜਿਆ ਸੁਖਾਵਾਂ ਮਾਹੌਲ ਮਿਲੇ ਔਰ ਚਾਰ ਬਜ਼ੁਰਗ ਜਿਹੜੇ ਆ ਉਹ ਬੈਠ ਸਕਣ